ਹੈਲੋ ਦੋਸਤੋ, ਸ਼ੁਰੂ ਕਰਦੇ ਹਾਂ। ਮੇਰਾ ਮਨ ਅਤੇ ਮੇਰੀ ਸੋਚ ਹਮੇਸ਼ਾ ਸ਼ਾਂਤ ਰਹਿੰਦੀ ਹੈ। ਮੇਰੇ ਨਾਲ ਹਮੇਸ਼ਾ ਸਭ ਕੁਝ ਵਧੀਆ ਹੁੰਦਾ ਹੈ। ਮੈਂ ਛੋਟੇ-ਛੋਟੇ ਮਾਮਲਿਆਂ ਜਾਂ ਗੱਲਾਂ ਲਈ ਕਦੇ ਵੀ ਪਰੇਸ਼ਾਨ ਨਹੀਂ ਹੁੰਦਾ। ਮੈਂ ਹਮੇਸ਼ਾ ਖੁਸ਼ ਰਹਿੰਦਾ ਹਾਂ। ਮੇਰਾ ਬਚਪਨ ਬੜੀ ਹੀ ਖੁਸ਼ਹਾਲੀ ਵਿੱਚ ਗੁਜ਼ਰਿਆ ਹੈ। ਮੇਰੇ ਕੋਲ ਉਹ ਸਭ ਕੁਝ ਹੈ ਜੋ ਮੈਨੂੰ ਚਾਹੀਦਾ ਹੈ। ਮੇਰਾ ਪਰਿਵਾਰ ਇੱਕ ਖੁਸ਼ਹਾਲ ਪਰਿਵਾਰ ਹੈ। ਮੇਰਾ ਮਨ ਬਿਲਕੁਲ ਤੰਦਰੁਸਤ ਅਤੇ ਸਿਹਤਮੰਦ ਹੈ। ਮੇਰਾ ਦਿਮਾਗ ਤੇਜ਼ ਅਤੇ ਪਾਜ਼ਿਟਿਵ ਹੈ। ਮੈਂ ਕਦੇ ਵੀ ਕਿਸੇ ਬਾਰੇ ਬੁਰਾ ਨਹੀਂ ਸੋਚਦਾ। ਮੇਰੇ ਵਿਚਾਰ ਬੜੇ ਹੀ ਪਾਜ਼ਿਟਿਵ ਹਨ। ਮੈਂ ਆਪਣੇ ਬਾਰੇ ਹਮੇਸ਼ਾ ਚੰਗਾ ਸੋਚਦਾ ਹਾਂ। ਮੈਨੂੰ ਹਮੇਸ਼ਾ ਚੰਗੇ ਵਿਚਾਰ ਆਉਂਦੇ ਹਨ। ਮੇਰਾ ਰੱਬ, ਮੇਰਾ ਖੁਦਾ ਹਮੇਸ਼ਾ ਮੇਰਾ ਸਾਥ ਦਿੰਦਾ ਹੈ। ਉਸ ਉੱਪਰ ਵਾਲੇ ਦੀ ਹਮੇਸ਼ਾ ਮੇਰੇ ਉੱਤੇ ਬੜੀ ਕਿਰਪਾ ਬਣੀ ਰਹਿੰਦੀ ਹੈ। ਮੈਂ ਬੜੇ ਭਾਗਾਂ ਵਾਲਾ ਹਾਂ। ਸੱਚ ਵਿੱਚ ਮੈਂ ਬੜੇ ਭਾਗਾਂ ਵਾਲਾ ਹਾਂ। ਮੈਂ ਆਪਣੇ ਪਰਮੇਸ਼ਵਰ ਦਾ ਬੜਾ ਆਭਾਰੀ ਹਾਂ ਕਿ ਉਹਨਾਂ ਨੇ ਮੈਨੂੰ ਇੰਨਾ ਸੁੰਦਰ ਜੀਵਨ ਦਿੱਤਾ। ਮੈਂ ਆਪਣੇ ਪਰਮੇਸ਼ਵਰ ਦਾ, ਆਪਣੇ ਖੁਦਾ ਦਾ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਸ ਨੇ ਮੇਰੇ ਸਾਰੇ ਜੀਵਨ ਵਿੱਚ ਪੋਜ਼ੀਟਿਵ ਐਨਰਜੀ ਅਤੇ ਖੁਸ਼ਹਾਲੀ ਦੀ ਕਦੇ ਵੀ ਕਮੀ ਨਹੀਂ ਰਹਿਣ ਦਿੱਤੀ। ਅੱਜ ਜੋ ਵੀ ਮੇਰੇ ਕੋਲ ਹੈ, ਮੈਂ ਉਸ ਸਭ ਲਈ ਆਪਣੇ ਪਰਮੇਸ਼ਵਰ ਦਾ ਦਿਲੋਂ ਧੰਨਵਾਦੀ ਹਾਂ। ਮੈਂ ਹਮੇਸ਼ਾ ਆਪਣੇ ਅਤੇ ਦੂਜਿਆਂ ਦੇ ਬਾਰੇ ਵਿੱਚ ਪੋਜ਼ੀਟਿਵ ਵਿਚਾਰ ਰੱਖਦਾ ਹਾਂ ਅਤੇ ਹਮੇਸ਼ਾ ਚੰਗਾ ਸੋਚਦਾ ਹਾਂ। ਮੇਰਾ ਮਨ ਹਮੇਸ਼ਾ ਚਿੰਤਾ ਮੁਕਤ ਰਹਿੰਦਾ ਹੈ। ਮੈਨੂੰ ਕਦੇ ਵੀ ਕਿਸੇ ਵੀ ਗੱਲ ਦੀ ਚਿੰਤਾ ਨਹੀਂ ਹੁੰਦੀ। ਮੇਰਾ ਮਨ ਸ਼ਾਂਤ ਰਹਿੰਦਾ ਹੈ ਅਤੇ ਮੈਂ ਹਮੇਸ਼ਾ ਆਪਣੇ ਲਕਸ਼ ਦੇ ਬਾਰੇ ਵਿੱਚ ਸੋਚਦਾ ਰਹਿੰਦਾ ਹਾਂ। ਮੇਰੀ ਮੰਜ਼ਿਲ ਬੜੀ ਨੇੜੇ ਹੈ ਅਤੇ ਮੈਂ ਆਪਣੇ ਮਕਸਦ ਵੱਲ ਤੇਜ਼ੀ ਨਾਲ ਵੱਧ ਰਿਹਾ ਹਾਂ। ਮੈਂ ਇੱਕ ਸਿਹਤਮੰਦ ਅਤੇ ਫਿੱਟ ਵਿਅਕਤੀ ਹਾਂ। ਮੇਰੇ ਦੋਸਤ ਹਮੇਸ਼ਾ ਮੈਨੂੰ ਪੋਜ਼ੀਟਿਵ ਐਨਰਜੀ ਦਿੰਦੇ ਹਨ। ਮੈਂ ਹਮੇਸ਼ਾ ਪੋਜ਼ੀਟਿਵ ਰਹਿੰਦਾ ਹਾਂ। ਹਾਲਾਤ ਚਾਹੇ ਜਿਵੇਂ ਦੇ ਵੀ ਹੋਣ, ਮੈਂ ਹਮੇਸ਼ਾ ਖੁਸ਼ ਰਹਿੰਦਾ ਹਾਂ। ਮੇਰਾ ਦਿਮਾਗ ਹਮੇਸ਼ਾ ਸ਼ਾਂਤ ਰਹਿੰਦਾ ਹੈ। ਮੈਂ ਹਮੇਸ਼ਾ ਆਪਣੀ ਜ਼ਿੰਦਗੀ ਲਈ ਸਹੀ ਅਤੇ ਵਧੀਆ ਫੈਸਲੇ ਲੈਂਦਾ ਹਾਂ। ਮੈਨੂੰ ਕਿਸੇ ਵੀ ਗੱਲ ਦਾ ਕੋਈ ਅਸਰ ਨਹੀਂ ਹੁੰਦਾ। ਮੈਨੂੰ ਪਹਿਲਾਂ ਹੀ ਪਤਾ ਸੀ ਕਿ ਮੈਂ ਇੱਕ ਅਮੀਰ ਵਿਅਕਤੀ ਬਣਾਂਗਾ। ਮੈਂ ਹਮੇਸ਼ਾ ਆਪਣੇ ਕੰਮ ਨੂੰ ਬੜੇ ਧਿਆਨ ਨਾਲ ਅਤੇ ਪੂਰੀ ਲਗਨ ਨਾਲ ਕਰਦਾ ਹਾਂ। ਮੈਂ ਸਮੇਂ ਦੀ ਇੱਜ਼ਤ ਕਰਦਾ ਹਾਂ। ਮੈਂ ਹਮੇਸ਼ਾ ਆਪਣੇ ਕੰਮ ਨੂੰ ਸਮੇਂ 'ਤੇ ਪੂਰਾ ਕਰਦਾ ਹਾਂ। ਮੈਂ ਹਮੇਸ਼ਾ ਆਪਣੇ ਭਵਿੱਖ ਦੇ ਬਾਰੇ ਵਿੱਚ, ਆਪਣੇ ਕੰਮ ਦੇ ਬਾਰੇ ਵਿੱਚ ਅਤੇ ਆਪਣੀ ਆਰਥਿਕ ਸਥਿਤੀ ਦੇ ਬਾਰੇ ਵਿੱਚ ਪੋਜ਼ੀਟਿਵ ਰਹਿੰਦਾ ਹਾਂ। ਮੇਰੇ ਮਨ ਵਿੱਚ ਕਦੇ ਵੀ ਗਲਤ ਵਿਚਾਰ ਨਹੀਂ ਆਉਂਦੇ। ਮੈਨੂੰ ਆਪਣੇ ਮਨ ਦਿਲ, ਦਿਮਾਗ ਅਤੇ ਆਪਣੇ ਸਰੀਰ 'ਤੇ ਪੂਰਾ ਭਰੋਸਾ ਹੈ। ਮੈਂ ਆਪਣੇ ਆਪ ਨੂੰ ਬੜਾ ਪਿਆਰ ਕਰਦਾ ਹਾਂ। ਮੈਂ ਆਪਣੇ ਰਿਐਕਸ਼ਨ ਨੂੰ ਨਿਯੰਤਰਿਤ ਕਰ ਸਕਦਾ ਹਾਂ। ਮੇਰੀ ਕਿਸਮਤ ਬੜੀ ਵਧੀਆ ਹੈ ਅਤੇ ਮੇਰੀ ਕਿਸਮਤ ਹਮੇਸ਼ਾ ਮੇਰਾ ਸਾਥ ਦਿੰਦੀ ਹੈ। ਧੰਨਵਾਦ ਦੋਸਤੋ, ਮੈਂ ਉਮੀਦ ਕਰਦਾ ਹਾਂ ਕਿ ਇਹ ਐਫਰਮੇਸ਼ਨਸ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਕਿਰਪਾ ਕਰਕੇ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਦੋਸਤੋ। ਤੁਹਾਡੀ ਜ਼ਿੰਦਗੀ ਹਮੇਸ਼ਾ ਪਾਜ਼ਿਟਿਵ ਰਹੇ, ਤੁਹਾਡੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣ, ਤੁਹਾਡਾ ਜੀਵਨ ਹਮੇਸ਼ਾ ਸੁਖਮਈ ਬਣਿਆ ਰਹੇ। ਧੰਨਵਾਦ।